ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਾਊ ਅਨੋਖ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਅੱਜ ਵੀ ਤਕਰੀਬਨ ਤੁਹਾਨੂੰ ਕੋਈ ਛੇ ਕੁ ਨਗ ਦਿਖਾਉਣੇ ਆ, ਛੇ ਮੱਝਾਂ ਦਿਖਾ ਦਾਂਗੇ। ਸੋਏ ਸਵਾਏ ਪਸ਼ੂ ਆ, ਦੁੱਧ ਤੇ ਚੱਲਣ ਡਏ ਨੇ। ਕਿੰਨਾ ਦੁੱਧ ਆ ਥੱਲੇ, ਕੀ ਰੇਟ ਭਾਅ ਪੜਤਾ ਰਹਿਣ ਵਾਲਾ, ਉਹ ਪੂਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰ ਲਾਂਗੇ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ ਮਿਲ ਸਕੇ। ਤਰੀਕ ਦੋਸਤੋ ਅੱਜ ਇੱਕੀ ਮਾਰਚ ਤੇ ਕੱਲ ਬਾਈ ਮਾਰਚ ਨੂੰ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ। ਬਾਕੀ ਜਿਹੜਾ ਵੀ ਐਨੀਮਲ ਪਸੰਦ ਆਊਗਾ, ਦੋ ਟਾਈਮ ਚੋਕੇ, ਤਿੰਨ ਟਾਈਮ ਚੋਕੇ ਤਸੱਲੀ ਤੁਸੀਂ ਕਰਨੀ, ਆਪਣਾ ਹੱਕ ਸਮਝ ਕੇ ਤਸੱਲੀ ਜਿਹੜੀ ਆ ਉਹ ਜ਼ਰੂਰ ਕਰ ਲਿਓ, ਠੀਕ ਆ। ਤੇ ਪੂਰੇ ਪਸ਼ੂ ਆਪਾਂ ਤੁਹਾਨੂੰ ਦਿਖਾ ਦਾਂਗੇ, ਛੇ ਦੇ ਛੇ ਨਗ ਦਿਖਾ ਦਾਂਗੇ। ਸੱਜਰ ਮੱਝਾਂ ਨੇ, ਕਿੰਨਾ ਥੱਲੇ ਦੁੱਧ ਆ, ਉਹ ਪੂਰੀ ਗੱਲਬਾਤ ਆਪਾਂ ਕਰ ਲੈਂਦੇ ਆ ਭਾਊ ਅਨੋਖ ਸਿੰਘ ਹੋਣਾ ਦੇ ਨਾਲ। ਸੋ ਦੋਸਤੋ, ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਕੋਈ ਪੰਜ ਕਿਲੋਮੀਟਰ ਚੜ੍ਹਦੇ ਪਾਸੇ ਵਾਲਾ ਪਿੰਡ ਆ। ਜੇਕਰ ਸ਼ੇਰੋਂ ਤੋਂ ਕਿਸੇ ਵੀਰ ਨੇ ਆਉਣਾ ਤੇ ਪੰਜ ਕਿਲੋਮੀਟਰ ਦੀ ਦੂਰੀ ਆ। ਨੌਸ਼ਹਿਰੇ ਪੰਨੂਆਂ ਤੋਂ ਵੀ ਕੋਈ ਪੰਜ ਕਿਲੋਮੀਟਰ ਦੀ ਦੂਰੀ ਆ। ਆਓ ਲੈਂਦੇ ਹਾਂ ਵਧੇਰੇ ਡਿਟੇਲ ਭਾਊ ਅਨੋਖ ਸਿੰਘ ਹੋਣਾ ਤੋਂ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਭਾਊ ਅਨੋਖ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਐ, ਸਤਿ ਸ੍ਰੀ ਅਕਾਲ ਮੇਰੇ ਭੈਣ ਭਰਾ ਸਾਰਿਆਂ ਨੂੰ, ਵੇਖਣ ਵਾਲਿਆਂ ਨੂੰ ਦਿਲੋਂ ਪਿਆਰ।
ਠੀਕ ਹੈ ਜੀ। ਹੋਰ ਗੁਰਲਾਲ, ਕੀ ਹਾਲ ਚਾਲ?
ਵਧੀਆ ਵਧੀਆ ਸੰਧੂ ਸਾਹਿਬ, ਠੀਕ ਠਾਕ, ਚੜ੍ਹਦੀ ਕਲਾ ਤੇ।
ਬਾਕੀ ਰਾਜ ਸਿਆਂ ਮੁੱਲ ਤੇ ਅੱਗੇ ਵੀ ਉੱਡਦੀਆਂ ਵਾਲੇ ਕਰੀਦੇ ਆ, ਐਰਕਾਂ ਦੀ ਨਾ ਮੱਲ ਫੜ ਲੋ ਫੜ ਲੋ ਤੇ ਇਹ ਐਰਕਾ ਫੜ ਲੋ ਫੜ ਲੋ ਵਾਲਾ
ਚਲੋ ਸ਼ੁਕਰ ਹੈ, ਸ਼ੁਕਰ ਆ। ਹਾਂ ਹਾਂ,
ਇਹ ਹੋਲੀਆਂ ਦਾ ਪੈਕੇਜ ਆ।
ਕੰਮ ਐਰਕਾ ਦੀ ਇੰਨਾ ਕੁ ਗੁੱਸਾ ਜਾਣੀ ਕਿ ਇਹਦੇ ਕਿਉਂ ਇਹ ਵੇਚ ਕੇ ਹੋਲੀਆਂ ਵੇਖਣੀਆਂ ਹੀ ਆ।
ਇਹ ਹੋਲੀਆਂ ਵਾਲਾ ਕੰਮ। ਅੱਛਾ,
ਇਹ ਹੋਲੀਆਂ ਦਾ ਪੈਕੇਜ ਆ ਤੇ ਹੋਲੀਆਂ
ਨਹੀਂ ਸਹੀ ਗੱਲ ਏ
ਲੈ ਵੀ
ਵਾਲੇ ਮੁੱਲ ਹੋਣਗੇ ਐਰਕੀ।
ਆ।
ਲਓ ਵੀ ਦੋਸਤੋ, ਤਿਉਹਾਰ ਆਇਆ ਪਿਆ ਹੋਲੀ ਆ, ਹੋਲੀਆਂ ਦਾ, ਠੀਕ ਆ ਜੀ।
ਹਾਂਜੀ, ਇਹ ਹੋਲੀਆਂ ਦਾ ਕਰਕੇ ਫੜ ਲੋ ਫੜ ਲੋ ਤੇ
ਤੇ ਹੋਲੀਆਂ ਦੇ ਤਿਉਹਾਰ ਤੇ ਬਿਲਕੁਲ ਇੱਕ ਆਫਰ ਲਾ ਦਿੱਤੀ ਆ।
ਹਾਂ।
ਵੇਖਦੇ ਆ ਕਿਹੋ ਜਿਹੀ ਆਫਰ ਆ, ਕਿੰਨੇ ਰੇਟ, ਕੀ ਮੁੱਲ ਆ। ਤੇ ਜੇਕਰ ਕਿਸੇ ਵੀਰ ਨੂੰ ਮਹਿੰਗਾ ਸਸਤਾ ਵੀ ਲੱਗੂਗਾ ਤੇ ਉਹ ਵੀ ਤੁਸੀਂ ਆਪਦਾ ਜਿਹੜਾ ਆਪਦੀ ਰਾਏ ਜਿਹੜੀ ਮਿਲਾ ਲਿਓ, ਠੀਕ ਹੈ, ਤਾਲਮੇਲ ਬਿਠਾ ਲਿਓ।
ਨਹੀਂ ਐਰਕਾ ਰਾਜ ਇੱਥੇ ਬਾਈਤ ਵਾਲਾ ਕੰਮ ਨਹੀਂ ਕਰਨਾ, ਹਰ ਵਾਰੀ ਬਚਾਈ ਦੇ ਕੋਈ ਗੱਲ ਨਹੀਂ, ਇੱਕ ਅੱਧਾ ਥਾਵਾਂ ਵੀ ਕਰ ਦੇਣਾ ਐਰਕਾ ਸਾਰਾ ਹੀ ਤੇ ਆਹ ਹਾਂ ਵੇਖੀ ਜਾਊ ਤੇ ਆਹ।
ਲੈ ਫਿਰ ਵੇਖੀ ਜਾਊ ਅੱਜ। ਚਲੋ ਲੱਗ ਜਾਂਦਾ ਪਤਾ ਫਿਰ। ਤੇ ਸ਼ੁਰੂਆਤ ਕਰ ਲੈਂਦੇ ਹਾਂ ਪਹਿਲੇ ਨੰਬਰ ਵਾਲੀ ਮੱਝ ਤੋਂ।
ਹਾਂਜੀ, ਇਹ ਰਾਜ ਇੱਥੇ ਆਪਾਂ ਮਤਲਬ ਜਾਣੀ ਕਿ ਦੋ ਢਾਈ ਮਹੀਨੇ ਚੋਈ ਆ।
ਹਾਂਜੀ,
ਇਹ ਅਗਲੇ ਦੀ ਕਿਸਮਤ, ਇਹਨੂੰ ਅੱਜ ਡੇਢ ਮਹੀਨਾ ਹੋ ਗਿਆ ਚੈੱਕ ਨਹੀਂ ਕਰਾਈ। ਇਹ ਆਪਾਂ ਦੇਣੀ ਖਾਲੀ ਕਰਕੇ ਆ, ਪਰ ਅਗਲੇ ਦੀ ਕਿਸਮਤ ਨਾ ਇਹ ਬੋਲੀ ਆਪਣਾ ਮਾਲੀ ਤੋਂ ਇਹ ਨਵੇਂ ਦੁੱਧ ਹੋਈ ਆ।
ਅੱਛਾ ਜੀ। ਮਹੀਨਾ,
ਤੇ ਗੱਲ ਕਾਦੀ ਜਿਹੜਾ ਖਰੂ ਧੰਨ ਧਾਰੀ ਆਪਾਂ ਖਾਲੀ ਕਰਕੇ ਦੇਣੀ, ਪਰ ਹੈਗੀ ਸੂਣ ਵਾਲੀ ਆ।
ਅੱਛਾ ਅੱਛਾ ਅੱਛਾ, ਡੇਢ ਕੁ ਮਹੀਨੇ ਦੀ ਵੈਸੇ
ਡੇਢ ਮਹੀਨਾ ਪੂਰਾ ਡੇਢ ਹੋ ਗਿਆ, ਅੱਜ ਤੋਂ ਦਸਾਂ ਦਿਨਾਂ ਨੂੰ ਚੈੱਕ ਹੋ ਸਕਦੀ ਆ ਬਿਨ ਬੱਚੇ ਤੋਂ।
ਇਹ ਬਿਨ ਬੱਚੇ ਤੋਂ ਆ? ਨਹੀਂ, ਮਹੀਨਾ ਡੇਢ ਹੋ ਗਿਆ ਮਤਲਬ ਕਿ ਬਣੀ ਨੂੰ।
ਡੇਢ ਮਹੀਨਾ ਹੋ ਗਿਆ ਇਹਨੂੰ ਨਵੀਂ ਹੋਈ ਨੂੰ,
ਬਣੀ ਨੂੰ।
ਅੱਛਾ ਅੱਛਾ,
ਤੇ ਜਾਣੀ ਕਿ ਅੱਜ ਤੋਂ ਦਸਾਂ ਦਿਨਾਂ ਨੂੰ ਇਹ ਚੈੱਕ ਪਾਸ ਦੱਸ ਸਕਦੇ, ਪਰ ਆਪਾਂ ਜਿਹੜੀ ਹੋਲੇ ਦਾ ਕਰਕੇ ਮਤਲਬ ਅਗਲੇ ਦੀ ਕਿਸਮਤ ਆਪਾਂ ਖਾਲੀ ਕਰਕੇ ਦੇਣੀ, ਪਰ ਨਿਕਲ ਆਉਣੀ ਆ।
ਬਿਲਕੁਲ। ਦੁੱਧ ਦੁੱਧ ਕਿੰਨਾ ਹੋਣੇ ਦੇ ਥੱਲੇ?
ਦੁੱਧ ਦੇ ਥੱਲੇ ਮਤਲਬ ਹੈਗਾ ਵਾ ਸੱਤ ਛੇ ਤੋਂ ਤਾਂ ਤਾਂ ਇੱਕ ਟਾਈਮ ਟੀਕਾ ਲੈਂਦੀ ਤੇ ਇੱਕ ਟਾਈਮ ਉਤਰਾ ਵਾ ਟੀਕਾ।
ਛੇ ਤੋਂ ਤਾਂ ਇੱਕ ਪਹਾੜੇ ਤੇ ਇੱਕ ਟਾਈਮ ਟੀਕਾ। ਲਓ ਵੀ ਇੱਕ ਵਾਰੀ ਦੋਸਤੋ ਆ ਵੇਖ ਕੇ ਤੁਸੀਂ ਚੈੱਕ ਕਰੋ, ਡੇਢ ਕੁ ਮਹੀਨੇ ਦੀ ਨਵੇਂ ਦੁੱਧ ਰਲੀ ਆ।
ਹਾਂਜੀ ਹਾਂਜੀ,
ਬਾਕੀ ਚੈੱਕ ਪਾਸ ਆ ਜਾਊਗੀ ਮਹੀਨੇ ਡੇਢ ਕੁ ਤੱਕ।
ਫਿਲਹਾਲ ਕੋਈ ਵੀਰ ਚਲੋ ਉਹ ਕਿਸੇ ਵੀਰ ਦਾ ਇਲਾਕਾ, ਠੀਕ ਆ, ਖਾਲੀ ਮੰਨ ਕੇ ਕੋਈ ਵੀਰ ਲੈ ਜੇ ਭਾਊ ਦੇ ਕਹਿਣ ਮੁਤਾਬਕ, ਅੱਗੇ ਨਿਕਲ ਆਉਂਦੀ ਕਿਸੇ ਵੀਰ ਦੀ ਕਿਸਮਤ ਆ, ਠੀਕ ਹੈ ਜੀ।
ਆਪਾਂ ਖਾਲੀ ਕਰਕੇ ਦੇਣੀ, ਉਹ ਅਗਲੇ ਦੀ ਕਿਸਮਤ ਆ। ਹਾਂ, ਪੱਕਾ ਦੇ।
ਤਾਂ ਦੁੱਧ ਛੇ ਤੋਂ ਬਾਹਰ ਹਨਾ, ਲਿਆਓ ਖੋਲ ਕੇ ਦਿਖਾ ਦਈਏ ਜੀ, ਲਿਆਓ ਜੀ।
ਹਾਂਜੀ, ਬਾਹਰ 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 ਦੁੱਧ ਸੱਤ ਹੀ ਆ, ਪਰ ਛੇ ਮੰਨ ਕੇ ਪੱਕਾ ਮਲ।
ਅੱਛਾ, ਹੁਣ ਇਹ ਤੀਜੇ ਸੂਬੇ ਦੇ ਵਿੱਚ ਚੱਲ ਰਹੀ ਹੈ।
ਹਾਂ, ਕੋਈ ਤੀਜਾ ਲਾ ਲੇ, ਕੋਈ ਚੌਥਾ ਲਾ ਲੇ, ਰਾਜ ਸਾਹਿਬ ਦੀ ਸਮਝ ਵਰਤੀ।
ਲਓ ਵੀ, ਚਾਹੇ ਦੋਸਤੋ ਅੱਗੇ ਚੌਥੇ ਸੂਏ ਦੁੱਧ ਨਵੇਂ ਦੁੱਧ ਰਲੀ ਸਮਝ ਲਿਓ, ਠੀਕ ਆ।
ਹਾਂਜੀ,
ਹੁਣ ਤੀਜੇ ਸੂਏ ਬਿਲਕੁਲ ਪ੍ਰੈਜ਼ੈਂਟ ਟਾਈਮ ਜਿਹੜਾ ਦੁੱਧ ਦੇਣ ਦੀ ਸਮਝ ਲਿਓ, ਠੀਕ ਆ। ਛੇ ਕਿਲੋ ਜਾਂ ਛੇ ਤੋਂ ਬਾਹਰ ਇਸ ਟਾਈਮ ਜਿਹੜਾ ਦੁੱਧ ਆ, ਵੱਡੇ ਕੱਦ ਬੁੱਤ ਦੇ ਵਿੱਚ ਆ, ਕੱਦ ਵੱਡਾ, ਠੀਕ ਆ ਜੀ, ਮੀਡੀਅਮ ਤੋਂ ਉੱਚੀ ਹਾਈਟ ਆ ਤੇ ਅੰਗ ਪੈਰ ਪੂਰੇ ਆ, ਠੀਕ ਆ ਜੀ। ਜਿੱਦਾਂ ਕਿ ਬਿਲਕੁਲ ਇੱਕ ਆ ਤੁਸੀਂ ਸਿੰਗਾ ਸੁੰਗਾ ਦੀ ਬਣਤਰ ਵੇਖ ਲਓ, ਮੂੰਹ ਮੱਥੇ ਦੀ ਵੇਖ ਲਓ, ਠੀਕ ਆ। ਆਹ ਲਓ ਜੀ, ਸੋ ਸੋਹਣੇ ਪਿੱਠ ਪੁੜੇ ਦੇ ਵਿੱਚ ਆ। ਤੇ ਚੁਆ ਪਸਮਾ ਦਾ ਇੱਕ ਵਾਰੀ ਆਪਾਂ ਭਾਊ ਹੁਣਾਂ ਦੇ ਜ਼ਬਾਨੀ ਵੀ ਸੁਣ ਲਾਂਗੇ ਵੀ ਜਿਹੜਾ ਚੁਆ ਪਸਮਾ ਉਹ ਕਿੱਦਾਂ ਦਾ। ਆਹ ਲਓ। ਅੱਛਾ ਭਾਊ ਜੀ, ਚੋਣ ਚਾਣ ਕਿੱਦਾਂ ਫਿਰ?
ਚੋਣ ਨਾ ਤੇ ਰਾਜ ਸਿਆਂ, ਨਾ ਤੇ ਪੋਲੀ ਤੇ ਨਾ ਘੜੜੀ ਵਿਜਲਾ ਮੇਲਿਆ ਏ।
ਹਾਂ, ਅੱਛਾ ਜੀ,
ਕਿਉਂ ਇੱਕ ਤੇ ਹੁੰਦੀ ਨਾ ਇਹ ਪਾਂ ਪਾਂ ਵਜਾਉਣ ਵਾਲੀ, ਇਹ ਪਾਂ ਪਾਂ ਨਹੀਂ ਵਜਾਉਣ ਵਾਲੀ, ਇਹ ਮਤਲਬ ਗੱਦਰ ਜੀ, ਨਾ ਇਹ ਪੋਲੀ ਤੇ ਨਾ ਇਹ ਘੜੜੀ।
ਹਾਂ ਹਾਂ, ਹੂੰ, ਹਾਂ, ਸੂਤਰ ਜਿਹਾ ਕੰਮ ਆ।
ਠੀਕ ਨਹੀਂ ਗੱਲ? ਜਿਹੜੇ ਦੱਸ ਦੇਣਾ ਵਾ। ਹਾਂ, ਗੱਦਰ ਜਾ ਕੇ ਵੀ ਇੱਕ ਦੋ ਆਪਾਂ ਦਿੱਤੀਆਂ ਤੇ ਉਹ ਗੱਦਰ ਜੀ ਦਾ ਕਰਕੇ ਮਤਲਬ ਵਿਜਲਾ ਮਿਲ ਗਿਆ।
ਤੇ ਮੁੱਲ ਮੁੱਲ ਕੀ ਰਹੂਗਾ ਇਹਦਾ?
ਮੁੱਲ ਵੀ ਆਪਾਂ ਗੱਦਰ ਜਿਹਾ ਹੀ ਕਰਨਾ ਹਰਕਾਂ ਦੇ।
ਹਾਂ ਹਾਂ,
ਇਹਦਾ ਕੋਈ ਸੱਤਰ ਨਹੀਂ, ਇਹਦਾ ਕੋਈ ਪੈਂਹਠ ਨਹੀਂ, ਇਹਦਾ ਕੋਈ ਸੱਠ ਨਹੀਂ, ਸੱਠ ਚੋਂ ਵੀ ਇੱਕ ਡਾ ਦੇਣਾ ਵਾ, ਦੋ ਸੌ ਰੁਪਇਆ ਛੋੜ ਹੀ ਹੁਣ।
ਹੂੰ ਹੂੰ, ਸੱਠ ਚੋਂ
ਮਤਲਬ ਇਹਦਾ ਤੇ ਵਜਨ ਵੱਟਾ ਹੀ ਵੇਖ ਰਾਜ ਸਾਹਿਬ ਕੀ ਤੋਂ ਕੀ ਬਣਿਆ ਫਿਰਦਾ ਤੇ ਇਹ ਤੇ ਮੇਰੇ ਸਾਹ ਪੰਤਾਲੀ ਪੰਜਾਹ ਹਜ਼ਾਰ ਦੀ ਉਸ ਤਰ੍ਹਾਂ ਦੁੱਧੋਂ ਭੱਜੀ ਵੀ ਆ।
ਨਹੀਂ, ਸੱਠ ਨਹੀਂ, ਸੱਠ ਦੇ ਵਿੱਚੋਂ ਦੋ ਹਜ਼ਾਰ ਡਾਤਾ,
ਸੱਠ ਦੇ ਵਿੱਚੋਂ ਇੱਕ ਡਾਇਆ, ਇੱਕ ਡਾਇਆ, ਦੋ ਹੀ ਡਾਤਾ, ਫੁੱਲ ਹੀ
ਇੱਕ ਡਾਇਆ। ਹਾਂ, ਲੈ ਫੜ ਲਓ, ਫੜ ਲਓ
ਦੋ ਡਾਤਾ ਜੀ,
ਚੜਾਤੇ ਦੇ ਬਸ ਹੁਣ ਦੋ
ਜੇਗੇ। ਲੈ ਵੀ,
ਦੋ ਸੌ ਰੁਪਿਆ ਛੋੜ ਜੇ ਸਿਰਫ
ਸੌ ਰੁਪਇਆ ਛੋੜ ਹੀ, ਜੇ ਤੂੰ
ਹਾਂ,
ਦੋ ਸੌ ਰੁਪਿਆ।
ਕਹੇ ਤਾਂ ਦੋ ਹੀ ਡਾਤਾ ਹੀ।
ਅਠਵੰਜਾ ਚੋਂ ਦੋ ਹਜ਼ਾਰ ਦੋ ਸੌ ਛੋਟ।
ਹਾਂ,
ਇਹ ਰਾਜ ਸਾਹਿਬ ਵਜਨ ਵੱਟਾ ਵੇਖ, ਪੰਜਾਹ ਹਜ਼ਾਰ ਦੀ ਉਤਰਾ ਹੀ ਆ ਤੇ ਬਾਕੀ ਸੂਣ ਵਾਲੀ ਪੱਕਾ ਹੀ ਨਿਕਲਣੀ ਆ, ਕੱਚਾ ਨਹੀਂ।
ਹਾਂ, ਠੀਕ ਆ, ਠੀਕ।
ਆਖੇ ਨਾ ਬੁੱਢੀ ਉਤਰਾ ਹੀ ਆਖਿਆ, ਪਰ ਆਪਾਂ ਖਾਲੀ ਕਰਕੇ ਦੇਣੀ, ਨਿਕਲਣੀ ਹੈਗੀ ਆ।
ਲੈ ਵੀ, ਲਓ ਜੀ, ਅਠਵੰਜਾ ਹਜ਼ਾਰ ਦੇ ਵਿੱਚੋਂ ਦੋ ਸੌ ਛੋਟ ਆ। ਲੈ ਵੀ, ਖਾਲੀ ਮੰਨ ਕੇ ਕੋਈ ਵੀਰ ਲੈ ਕੇ ਜਾ ਸਕਦਾ, ਪਰ ਨਿਕਲੂਗੀ ਇਹ ਭਾਊ ਦੇ ਕਹਿਣ ਮੁਤਾਬਕ ਆ ਵੀ ਅੱਗੇ ਨਿਕਲ ਸਕਦੀ ਆ, ਮਹੀਨੇ ਡੇਢ ਤੱਕ ਚੈੱਕ ਹੋ ਜਾਊਗੀ।
ਹਾਂ,
ਅੱਛਾ ਭਾਊ ਜੀ, ਜਿਹੜੀ ਆ ਆ ਗਈ ਆਪਣੇ ਕੋਲ।
ਇਹ ਰਾਜ ਸਿਆਂ ਕੀ ਨਾਮ ਆ ਇਹਦੇ ਥੱਲੇ ਮਤਲਬ ਕੋਈ ਸੂਆ ਤੇ ਆਪਦੀ ਸਮਝ ਲਾਵੇ, ਕੋਈ ਦੂਜੇ ਲਾ ਲੇ, ਤੀਜੇ ਲਾ ਲੇ, ਚੌਥਾ ਲਾ ਲੇ, ਬੜਾ ਛਿੱਟਣਾ ਪਰ।
ਹਾਂ ਹਾਂ,
ਤੇ ਇਹਦੇ ਥੱਲੇ ਮਤਲਬ ਸੱਤ ਕਿਲੋ, ਸਾਢੇ ਛੇ ਹੋਵੇ, ਸੱਤ ਹੋਵੇ, ਇਹਦੇ ਵਿੱਚ ਦੁੱਧ ਆ ਇਹਦਾ। ਤੇ ਉਹ ਇਹਦਾ ਫਾਲਿਆ ਕੱਟੀ ਮਗਰਿਆ, ਕੋਈ ਉਹ ਮਹੀਨੇ ਦੇ ਲਾ ਲੇ, ਡੇਢ ਦੀ ਲਾ ਲੇ, ਦੋ ਦੀ ਲਾ ਲੇ, ਉਹ ਆਪਦਾ ਕਿਆਫਾ ਲਾ ਲੇ, ਐ ਬੈਕ ਕਰ ਕਰਕੇ ਵੀਡੀਓ ਆਪਦਾ ਕਿਆਫਾ ਲਾ ਲੇ ਕਿੰਨੇ ਚਿਰ ਦੀ ਆ।
ਅੱਛਾ ਜੀ, ਠੀਕ ਆ ਜੀ। ਮਗਰ ਲਓ ਜੀ, ਆਹ ਜਿਹੜੀ ਕੱਟੀ, ਲੈ,
ਆ ਜੋ ਕੱਟੀ, ਆ ਹੀ ਕੱਟੀ ਹੈ, ਕੋਈ ਮਹੀਨੇ ਦੀ ਲਾਵੇ, ਡੇਢ ਦੀ ਲਾਵੇ, ਦੋ ਦੀ ਲਾਵੇ, ਦੋ ਦੀ ਹੈਗੀ ਤੇ ਨਹੀਂ, ਪਰ ਆਪਦੀ ਸਮਝ ਵਰਤੇ।
ਹਾਂ, ਲਓ ਵੀ, ਲਓ ਦੋਸਤੋ, ਕੋਈ ਦੋ ਮਹੀਨੇ ਦਾ ਜਾਂ ਡੇਢ ਕੁ ਮਹੀਨੇ ਦਾ ਸੂਆ ਤੁਸੀਂ ਵੇਖ ਲਓ, ਠੀਕ ਆ।
ਹਾਂਜੀ ਹਾਂਜੀ।
ਬੱਚੇ ਤੋਂ ਵੇ ਬਿਲਕੁਲ ਲਗਭਗ ਸਾਰੇ ਵੀਰਾਂ ਨੇ ਅੰਦਾਜ਼ਾ ਲਾ ਹੀ ਲੈਣਾ, ਠੀਕ ਆ।
ਤੇ ਰਾਜ ਸਾਹਿਬ ਪੋਲੀ ਪੂਰੀ ਇਹ ਪਾਂ ਪਾਂ ਵਜਾਉਣ ਵਾਲੀ ਗੱਲ ਆ ਦੇ ਆਹ ਪੂਰੀ।
ਅੱਛਾ, ਮੈਂ ਗੱਲਾਂ ਹੀ ਗਾਂ ਦੀਆਂ।
ਹਾਂ, ਨਹੀਂ ਬਹੁਤ ਪੋਲੀ ਆ।
ਪਾਂ ਪਾਂ ਤੋਂ ਵੀ ਗਾਂ ਗੱਲ ਆ।
ਹਾਂ,
ਤੇ ਦੁੱਧ ਸਾਢੇ ਛੇ ਛੇ ਦੱਸਿਆ ਜੇ,
ਤੇ ਇਹਦਾ ਮੁੱਲ ਸੁਣਨਾ ਨਹੀਂ ਰਹਿ ਜਾਏਗਾ।
ਉਹ ਦੁੱਧ ਦੱਸਿਆ ਕਿੰਨਾ ਪਹਿਲਾਂ?
ਦੁੱਧ ਇਹਦਾ ਮਤਲਬ ਤੂੰ ਆਪਣਾ ਪੌਣੇ ਸੱਤ ਹੋਵੇ, ਸੱਤ ਹੋਵੇ, ਇੰਨਾ ਦੁੱਧ ਕਿਉਂ ਆਪਾਂ ਜਿੰਨਾ ਹੈਗਾ ਉਹਨਾਂ ਦੱਸਣਾ, ਵਿਖਾਵਾ ਉਤਰਾ ਅੱਠ ਨੌ ਦਾ ਹੀ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤੇ ਮੁੱਲ ਕੀ ਕਰਦੇ ਫਿਰ ਇਹਦਾ?
ਮੈਂ ਨਾ ਮੁੱਲ ਸੁਣ ਕੇ ਅਗਲੇ ਆਖਣਾ ਮੈਂ ਆਹ ਸਭ ਤੋਂ ਪਹਿਲਾਂ ਲਵਾਂ।
ਅੱਛਾ
ਤੁਰੇ ਜਾਂਦੇ ਕੋਈ ਵੇਲਾ ਅੰਡਿਆ ਮੁੱਲ ਆਪਾਂ ਤੁਰੇ ਜਾਂਦੇ ਭਰਾਵਾਂ ਨੇ ਦੋਵਾਂ ਨੇ ਕਰ ਲੈਣਾ ਰਾਇ ਦੋ ਨਹੀਂ।
ਆ ਦੱਸੋ ਆ।
ਇਹ ਮੁੱਲ ਕੀ ਨਾ ਵਾ, ਨਾ ਇਹਦਾ ਆਪਾਂ ਪੈਂਹਠ ਨਾ ਇਹਦਾ ਸੱਠ, ਇਹ ਆਪਾਂ ਗੱਲ ਕਾਦੀ ਮਤਲਬ ਪੰਤਾਲੀ ਹਜ਼ਾਰ ਦੀ ਯੈਸ ਨੋ ਹੀ।
ਹਾਂ ਹਾਂ ਨਾ ਪੰਤਾਲੀ ਦੀ।
ਸੱਤ ਕਿਲੋ ਵਾਲੀ ਮਿਲੂ ਪੰਤਾਲੀ ਹਜ਼ਾਰ ਦੀ, ਮਗਰ ਕੱਟੀ ਤੇ ਡੇਢ ਮਹੀਨੇ ਦਾ ਸੂਆ
ਆ ਚੱਕੋ ਜੀ।
ਦੋ ਸੌ ਰੁਪਿਆ ਛੋੜ ਜੇ।
ਮਿਲੂਗੀ।
ਹਾਂ ਲੈ ਵੀ,
ਰਾਜ ਸਾਹਿਬ ਦੱਸ ਦੇ ਅੱਗੇ ਤੂੰ ਤੂੰ ਆਖੇਂਗਾ ਬੁੱਢਾ ਘਰ ਗਵਾਉਣ ਡਿਆ ਹੁਣ। ਨਹੀਂ ਸਹੀ ਗੱਲ ਏ।
ਲਓ ਵੀ ਪੰਤਾਲੀ ਹਜ਼ਾਰ ਦੀ,
ਜੈਸ ਨੋ ਹੀ ਦੋ ਸੌ ਰੁਪਈਆ ਰਾਜ ਸਾਹਿਬ ਛੋੜ ਹੀ ਬਸ।
ਪੰਤਾਲੀ ਚੋਂ।
ਹਾਂ ਪੰਤਾਲੀ ਚੋਂ ਐ ਦੋ ਟਾਈਮ ਟਰਾਈਆਂ ਕਰੇ।
ਲੈ ਵੀ ਭਰਾਵੋ, ਬਾਕੀ ਸੂਆ ਕੋਈ ਡੇਢ ਕੁ ਮਹੀਨੇ ਪੌਣੇ ਦੋ ਕੁ ਮਹੀਨੇ ਦਾ ਤੁਸੀਂ ਸੂਆ ਮੰਨ ਲਿਓ। ਬੱਚਾ ਮਗਰ ਕੱਟੀ, ਫੀਮੇਲ ਕਾਫ, ਤੇ ਥਣਾ ਥੁਣਾ ਦੀ ਕਿਵੇਂ ਚੱਲਦੀ ਪੂਰੀ?
ਮੈਂ ਨਾ ਪੂਰੀ ਓਕੇ, ਅਗਲੇ ਨਾਲ ਅਗਲਾ ਪਿਛਲੇ ਨਾਲ ਪਿਛਲਾ ਦੇ, ਕਿਤੇ ਕੋਈ ਆਖੇ ਨਾ ਕੋਈ ਸਾਥੀ ਸੁੱਟੀ ਕੋਈ ਐਬ ਹੋਣਾ ਵਾ।
ਅੱਛਾ ਠੀਕ ਹੈ ਜੀ।
ਨਹੀਂ ਸਹੀ ਗੱਲ ਏ।
ਹਾਂ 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 ਬਿਲਕੁਲ ਬਿਲਕੁਲ, ਵੀ ਕੋਈ ਐਬ ਊਬ ਨਹੀਂਗਾ।
ਹਾਂ
ਬਾਕੀ ਚਲੋ ਸੂਬਿਆਂ ਦੇ ਵਿੱਚ ਮੱਝ ਦੋਸਤੋ ਹੈਗੀ ਆ, ਸਾਰੇ ਵੀਰਾਂ ਨੇ ਵੇਖ ਲੈਣਾ, ਠੀਕ ਆ ਜੀ। ਸੂਬਿਆਂ ਦੇ ਵਿੱਚ ਹੈਗੀ ਆ, ਕੋਈ ਵੀਰਾਂ ਦੀ ਸਮਝਣਾ, ਜਿੰਨੇ ਵੀ ਸੂਆ ਮੰਨ ਸਕਦਾ ਉਹਨਾਂ ਤੁਸੀਂ ਮੰਨ ਲਿਓ। ਤੇ ਪੰਤਾਲੀ ਹਜ਼ਾਰ ਦੀ ਇਹ ਜਿਹੜੀ ਮੱਝ ਮਿਲ ਜੂਗੀ, ਛੇ ਤੋਂ ਬਾਹਰ ਛੇ ਕਿਲੋ ਦੁੱਧ ਵੀ ਤੁਸੀਂ ਮੰਨ ਕੇ ਸੌਦਾ ਕਰ ਲਿਓ।
ਇੱਕ ਤੋਕੜ ਨਹੀਂ ਰਾਜ ਸਾਹਿਬ, ਚੌਂ ਮਹੀਨਿਆਂ ਦੀ ਵੀ ਤੋਕੜ ਜਾਂਦੀ, ਛੇਆਂ ਦੀ ਵੀ, ਸਾਲ ਦੀ, ਇਹ ਸੱਜਰਾਂ 'ਚ ਹੀ ਪੈ ਰਿਹਾ ਇਹਦਾ ਮਗਰ ਕੱਟੀ ਆ।
ਹਾਂ ਹਾਂ ਆ ਬਿਲਕੁਲ ਬਿਲਕੁਲ।
ਹਾਂਜੀ
ਤੇ ਅੱਗੇ ਆ ਜਾਓ ਭਾਊ ਜੀ, ਆਹ ਜਿਹੜੀ ਆਪਣੇ ਕੋਲ ਆ ਗਈ ਮੱਝ।
ਇਹਨੂੰ ਹੋ ਗਿਆ ਜੋ ਸਰਦਾਰ ਜੀ ਆਪਾਂ ਮਤਲਬ ਘਰ ਦੀ ਮੱਝ ਅੱਗੇ ਗੱਭਣ ਪਾਈ ਸੀ, ਕੋਈ ਵੀਡੀਓ ਕੱਢ ਕੇ ਵੇਖ ਸਕਦਾ ਇਹਦੀ।
ਅੱਛਾ
ਇਹ ਜਾਣੀ ਕਿ ਮਲੇ ਦੇ ਥੱਲੇ ਇਸ ਵੇਲੇ ਉਤਰਾ ਭਾਵੇਂ ਗਿਆਰਾਂ ਆਖੀ ਜਾਈਏ, ਇਹਦੇ ਥੱਲੇ ਦਸ ਕਿਲੋ ਦੁੱਧ ਆ ਤੇ ਕੋਈ ਟੀਕਾ ਸ਼ੀਕਾ ਨਹੀਂ ਲੈਂਦੀ, ਉਹ ਉਤਰਾ ਹੀ ਬਸ ਬਿਨ ਬੱਚੇ ਤੋਂ।
ਹੂੰ ਹੂੰ ਦਸ ਕਿਲੋ। ਇਹ ਬਿਨ ਬੱਚੇ ਤੋਂ ਇਹ ਵੀ? ਠੀਕ ਹੈ ਜੀ। ਲਓ ਦੋਸਤੋ ਬਿਨ ਬੱਚੇ ਤੋਂ ਆ, ਠੀਕ ਹੈ ਜੀ, ਤੇ ਪਹਾੜੇ ਤੇ ਮਿਲਦੀ ਆ।
ਖੋਲ
ਦੁੱਧ ਕਿੰਨਾ ਦੱਸਿਆ ਜੇ?
ਦੁੱਧ ਦਸ ਕਿਲੋ ਦੱਸਣ ਨੂੰ ਭਾਵੇਂ ਗਿਆਰਾਂ ਦੱਸੀ ਜਾਈਏ।
ਦਸ ਕਿਲੋ। ਠੀਕ ਹੈ। ਨਹੀਂ ਤਾਂ ਆਪਾਂ ਚਬਾਉਣਾ ਘਰੇ ਆਏ ਗਏ ਨੂੰ, ਆਪਾਂ ਜਿਹੜੇ ਘਰੇ ਨੂੰ ਆਏ ਗਏ ਨੂੰ ਚਬਾਉਣਾ ਜਿਹੜਾ।
ਹਾਂਜੀ ਚਲੇ ਆਖੇ ਚਵਾਉਣਾ ਆਪਾਂ ਦੇ। ਹਾਂਜੀ ਹਾਂ ਐਵੇਂ ਉਹ ਗੱਪਾਂ ਮਾਰੀ ਜਾਣੀਆਂ ਇੰਨਾ ਇੰਨਾ ਦੂਜੇ ਪਾਸੇ ਕੱਢ ਲੈਤੀ ਜਾਂਦੀ ਤੁਸੀਂ।
ਹਾਂ ਹਾਂ ਨੌ ਕਿਲੋ ਦੋਸਤੋ ਦੁੱਧ ਆ ਇਸ ਮੱਝ ਦੇ ਥੱਲੇ। ਆਓ ਜੀ। ਅੱਛਾ ਭਾਊ ਜੀ, ਨਾਲ ਦੀ ਨਾਲ ਇੱਕ ਸਮਾਂ ਦੱਸ ਦਈਏ ਆਪਣੇ ਕੋਲ ਕਿ ਅੱਗੋਂ ਵਪਾਰ ਦੀ ਲਾਈਨ 'ਚ ਹੀ ਆਈ ਆ?
ਇਹਨੂੰ ਰਾਜਸਿਆਂ ਮਤਲਬ ਦੋ ਮਹੀਨੇ ਮੰਨ ਕੇ ਚੱਲ, ਹੋਇਆ ਤੇ ਘੱਟ ਆ, ਆਪਾਂ ਦੋ ਦਿਨ ਵੱਧ ਦੱਸਦੇ ਵੀਰ ਜੀ।
ਠੀਕ ਹੈ ਜੀ।
ਹਾਂ ਇਹ ਆਪਣੇ ਕੋਲ ਸੂਈ ਸਵਾਈ ਆ ਸਭ ਕੁਛ, ਦੋ ਮਹੀਨੇ ਦਾ ਸੂਆ ਇਹਦਾ ਹੋ ਗਿਆ
ਲਓ ਜੀ। ਸੋ ਦੋ ਕੁ ਮਹੀਨੇ ਦੋਸਤੋ ਮੰਨ ਕੇ ਕੋਈ ਭਰਾ ਸੌਦਾ ਕਰੇ, ਠੀਕ ਆ। ਬਾਕੀ ਚੋਣ ਚਾਣ ਐਨ ਚੰਗੀ।
ਬਿਨਾਂ ਟੀਕੇ ਤੋਂ। ਅਗਲੇ ਨਾਲ ਅਗਲਾ ਪਿਛਲੇ ਨਾਲ ਪਿਛਲਾ, ਜਿਹਨੇ ਭੈਣ ਭਰਾ ਨੇ ਖੜਨੀਆਂ ਸਵੇਰੇ ਚੋਵੇ ਰਾਤ ਚੋਵੇ, ਬਿਨਾਂ ਸਾਈ ਤੋਂ ਚੋਵੇ।
ਹੂੰ ਹੂੰ ਅੱਛਾ ਜੀ, ਠੀਕ।
ਤੇ ਜਿਹਨੇ ਵੀਰ ਭਰਾ ਨੇ ਸਾਈ ਪਾਉਣੀ ਆ ਉਹ ਮਤਲਬ ਪੱਕੀ ਸਾਈ ਪਾਇਆ ਕਰੋ। ਰਾਜ ਸੇ ਹਜ਼ਾਰ ਪਾ ਕੇ ਕਈ ਆਉਂਦੇ ਨਹੀਂਗੇ, ਉਹ ਸਾਡੀ ਮੱਝ ਹਜ਼ਾਰ ਪਾ ਕੇ ਮੁੜ ਕੇ ਆਂਦੇ ਸਾਨੂੰ ਤੇ ਪੈਂਡਾ ਬੜਾ ਪੈਂਦਾ ਵਾ, ਕਿਉਂ ਪੈਂਡਾ ਵੇਖ ਕੇ ਪਹਿਲਾਂ ਹੀ ਅਗਲਾ ਆਪਦਾ ਹਿਸਾਬ ਕਿਤਾਬ ਥੋੜਾ ਲਾ ਲਈ।
ਹੂੰ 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 ਨਹੀਂ ਚਲੋ ਪੱਕਾ ਬਿਆਨਾ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਭਾਊ ਜੀ ਇੱਕ ਵਾਰੀ ਦੁੱਧ ਫੇਰ ਦੱਸ ਦਈਏ ਭੈਣ ਭਰਾਵਾਂ ਨੂੰ ਕਿੰਨਾ ਜਿਹੜਾ ਦਸ ਕਿਲੋ।
ਦਸ ਕਿਲੋ ਰਾਜ ਸਿਆਂ
ਲਓ ਜੀ। ਸੋ ਮੱਝ ਚੰਗੀ ਆ ਦੋਸਤੋ, ਠੀਕ ਆ। ਬਾਕੀ ਹੈ ਵੀ ਬਿਲਕੁਲ ਪਤਲੇ ਪਿੰਡੇ ਦੀ, ਸਿੰਗਲ ਹੱਡੀ ਦੀ ਮੱਝ ਆ, ਕੱਦ ਕੁੱਦ ਚੰਗਾ, ਠੀਕ ਆ। ਮੀਡੀਅਮ ਤੋਂ ਉੱਚੀ ਹਾਈਟ ਆ ਇਸ ਮੱਝ ਦੀ। ਤੇ ਭਾਊ ਜੀ ਮੁੱਲ ਕੀ ਰਹੂਗਾ ਫਿਰ?
ਰਾਜ ਸੇ ਇੱਕੇ ਰਾਹੀਂ ਪੌੜੀਆਂ ਉੱਤਰਦੀ, ਇੱਕ ਵੇਲਾ ਹੁੰਡਿਆ ਹਨੇਰਾ ਹੁੰਡਿਆ, ਇਹ ਆਪਣੀ ਤਿੰਨ ਘੱਟ ਸੱਠ ਦੀ ਯੈਸ ਨੋ ਹੀ।
ਹਾਂ ਲੈ ਵੀ ਸਤਵੰਜਾ ਦੀ ਹੈ।
ਸਤਵੰਜਾ ਹਜ਼ਾਰ ਦੀ, ਦੋ ਸੌ ਰੁਪਿਆ ਛੋੜ।
ਲਓ ਵੀ ਸਤਵੰਜਾ ਹਜ਼ਾਰ ਦੇ ਵਿੱਚੋਂ ਦੋ ਸੌ ਛੋਟ ਆ, ਠੀਕ ਆ।
ਹਾਂਜੀ
ਸੋ ਚੋਣ ਜਾਣ ਦੋਸਤੋ ਇੱਕ ਨੰਬਰ ਆ, ਪਰ ਫਿਰ ਵੀ ਕੋਈ ਭਰਾ ਆਪਦੀ ਤਸੱਲੀ ਕਰੇ, ਠੀਕ ਆ।
ਬਸ
ਆ ਕੇ ਚੋਵੇ ਪਸਮਾਵੇ, ਜਿੱਦਾਂ ਵੀ ਤਸੱਲੀ ਹੁੰਦੀ ਉਦਾਂ ਹੀ ਕਰਿਓ, ਠੀਕ।
ਇਹਦੇ ਥੱਲੇ ਭਾਵੇਂ ਰਾਜ ਤੇ ਆਪਾਂ ਵਿਖਾਵਾ ਬਾਰਾਂ ਦਾ ਗਿਆਰਾਂ ਦਾ, ਇਹਦੇ ਥੱਲੇ ਦਸ ਕਿਲੋ ਦੁੱਧ ਆ।
ਠੀਕ ਹੈ ਜੀ।
ਤੇ ਉਹਨਾਂ ਘਰੇ ਦਾ ਆਪਾਂ ਉਤਰਾ ਹੀ ਉਹਨਾਂ ਨੇ ਚੋਈ ਸੀ, ਇਹ ਜਨਾਨੀ ਦੇ ਹੱਥ ਤੇ ਪਈ ਆ ਤੇ ਇਹ ਜਾਣੀ ਕਿ ਆਪਣੇ ਤੋਂ ਟੀਕਾ ਲੈਂਦੀ ਆ।
ਅੱਛਾ ਜੀ।
ਤੇ ਟੀਕਾ ਲੈਂਦੀ ਆ ਤੇ ਜਾਣੀ ਕਿ ਐ ਬਾਲਟੀ ਰੱਖ ਕੇ ਚੋਈਦੀ ਆ, ਦਿਹਾੜੀ ਡੰਗ ਜਿੱਥੇ ਜਾਊਗੀ ਉਹ ਕਰੂਗੀ, ਟੀਕਾ ਲਊਗੀ, ਦਿਹਾੜੀ ਡੰਗ ਮੁੜ ਕੇ ਟੇਕ ਜਾਊਗੀ। ਇਹ ਦੋਵੇਂ ਟਾਈਮ ਸਾਡੇ ਤੋਂ ਟੀਕਾ ਲੈਂਦੀ ਆ, ਦੁੱਧ ਦੇ ਥੱਲੇ ਦਸ ਕਿਲੋ ਆ, ਟੀਕਾ ਲੈਂਦੀ ਸਾਡੇ ਤੋਂ।
ਅੱਛਾ ਜੀ, ਦੋਵੇਂ ਦੋਵੇਂ ਟਾਈਮ ਟੀਕਾ। ਠੀਕ ਹੈ ਜੀ।
ਉਹਨਾਂ ਘਰੇ ਉਤਰਾ ਹੈ, ਪਰ ਖੁਰਲੀ ਤੇ ਜਦੋਂ ਬਗਾਨੇ ਥਾਂ ਪਹੂ ਆਉਂਦਾ ਥੋੜਾ ਬਹੁਤਾ ਹੇਰਵਾ ਕਰਦਾ
ਹਾਂ, ਅੱਛਾ ਅੱਛਾ, ਇਹ ਤਾਂ ਹੈ ਵੀ ਬਿਨ ਬੱਚੇ ਤੋਂ ਹੈ ਨਾ?
ਬਿਨ ਬੱਚੇ ਤੋਂ।
ਬਿਨ ਬੱਚੇ ਤੋਂ।
ਇਹਨੂੰ ਗਵਾਂਢੋਂ ਲਈ ਇੱਕ ਮਹੀਨਾ ਸੂਈ ਨੂੰ ਹੋਇਆ, ਦਸ
ਠੀਕ ਹੈ ਜੀ।
ਵਿਖਾਵਾ ਗਾ ਵਿਖਾਵਾ
ਕਿਲੋ ਦੁੱਧ ਮਿਣ ਕੇ ਆ,
ਅੱਛਾ ਅੱਛਾ
ਗਿਆਰਾਂ
ਵਿਖਾਵਾ ਬਾਰਾਂ ਦਾ ਉਤਰਾ,
ਅੱਛਾ, ਟੀਕਾ ਟੂਕਾ ਲਾਉਣ ਤੋਂ ਬਾਅਦ ਮਤਲਬ ਕਿ ਖੜੀ ਰਹਿੰਦੀ ਪੂਰਾ ਡਟ ਕੇ,
ਬਾਰਾਂ ਦਾ ਵਾ,
ਐ ਪੂਰਾ ਭਾੜਾ ਖਾਂਦੀ ਰਹਿਣਾ, ਭੋਰਾ ਲੱਤ ਛੱਡਦੀ ਨੇ ਡਾਉਣੀ ਤੇ
ਨਾਲ ਹੀ ਪਹਾੜਾ ਪਾ ਦੋ, ਨਾਲ ਟੀਕਾ ਲਾ ਦੋ।
ਵਿਖਾਵਾ
ਟੀਕਾ ਲਾ ਕੇ ਵਾ ਗਾੜੀ ਆਟਾ ਕੋਹ ਵੀ ਥੋੜ ਦੇਣਾ ਚੌਕਰ ਚਾਕਰ।
ਅੱਛਾ, ਆਰੇ ਲੱਗੀ ਰਹਿੰਦੀ ਆ।
ਹਾਂਜੀ,
ਵਿਖਾਵਾ ਗਿਆਰਾਂ ਬਾਰਾਂ ਦਾ ਵਾ ਸੰਧੂ ਸਾਹਿਬ, ਪਰ ਦਸ ਲੀਟਰ ਜਿਹੜਾ ਕੰਡੇ ਤੇ ਚਾੜ ਦੇਣਾ ਆਪਾਂ।
ਠੀਕ ਆ ਜੀ। ਹੂੰ, ਠੀਕ ਹੈ ਜੀ, ਠੀਕ ਹੈ।
ਬਹੁਤ ਮਤਲਬ ਪੋਲੀ ਪਾਲੀ ਚੋਣ ਚ ਦੇ।
ਲਿਆਓ ਵੀਰ, ਖੋਲ ਕੇ ਦਿਖਾ ਦਈਏ। ਸੋ ਦੋਸਤੋ ਟੀਕਾ ਲੈਂਦੀ ਹੈ, ਠੀਕ ਹੈ, ਦੋਵੇਂ ਟਾਈਮ ਪਹਾੜਾ ਤੁਸੀਂ ਪਾ ਕੇ ਨਾਲ ਟੀਕਾ ਲਾ ਕੇ ਚੋ ਸਕਦੇ ਜੇ, ਠੀਕ ਹੈ ਜੀ।
ਇਹਦੇ ਮਗਰ ਸੰਸਾ ਨਹੀਂਗਾ, ਇਹਨੂੰ ਜਾਣੀ ਕਿ ਮਹੀਨਾ ਸਵਾ ਮਹੀਨਾ ਹੋ ਗਿਆ, ਇਹ ਗੁਆਂਢੂ ਲਾਗੋਂ ਲਈ ਆ।
ਦਸ ਕਿਲੋ ਦੁੱਧ। ਅੱਛਾ ਜੀ, ਠੀਕ ਹੈ।
ਹਾਂਜੀ।
ਲਓ ਵੀ ਦੋਸਤੋ, ਠੀਕ ਹੈ, ਦਸ ਕਿਲੋ ਦੁੱਧ ਆ, ਇੱਕ ਵਾਰੀ ਫਿਰ ਕਨਫਰਮ ਕਰਾ ਦਿੰਦੇ ਆ। ਸੂਈ ਨੂੰ ਸਮਾਂ ਕੋਈ ਮਹੀਨਾ ਖੰਡ ਮੰਨ ਸਕਦਾ ਕਿਉਂਕਿ ਬਿਨ ਬੱਚੇ ਤੋਂ ਆ। ਦੁੱਧ ਦੇ ਹਿਸਾਬ ਨਾਲ ਤੁਸੀਂ ਇੱਕ ਜੱਜਮੈਂਟ ਕਰ ਸਕਦੇ ਜੇ, ਪਸ਼ੂ ਤਾਜ਼ਿਆਂ 'ਚ ਹੀ ਆਉਂਦਾ, ਠੀਕ ਹੈ ਜੀ, ਕੋਈ ਤੋਕੜਾਂ 'ਚ ਨਹੀਂ, ਕਿਉਂਕਿ ਦੁੱਧ ਜਿਹੜਾ ਦਸ ਕਿਲੋ ਇਹਦੇ ਥੱਲੇ। ਆਹ ਫੇਸ ਕੁਆਲਿਟੀ ਇਹਦੀ ਮੂੰਹ ਮੱਥੇ ਦੀ ਤੁਸੀਂ ਵੇਖ ਸਕਦੇ ਜੇ, ਕੱਦ ਕਾਠ ਵੀ ਇਸ ਮੱਝ ਦਾ ਵੱਡਾ, ਤੇ ਬਾਕੀ ਕੋਈ ਚੋ ਕੇ ਤੁਸੀਂ ਤਸੱਲੀ ਕਰ ਸਕਦੇ ਜੇ, ਠੀਕ ਆ। ਦਸ ਕਿਲੋ ਧਾਰਾਂ ਇਹਦੇ ਥੱਲੇ ਹਾਜ਼ਰ ਆ, ਦੋਵੇਂ ਟਾਈਮ ਟੀਕਾ ਲੈਂਦੀ ਹੈ, ਨਾਲ ਦੀ ਨਾਲ ਪਹਾੜਾ ਜਿਹੜਾ ਪਾ ਕੇ ਤੁਸੀਂ ਚੋ ਸਕਦੇ ਜੀ।
ਅੱਛਾ,
ਅੱਛਾ ਭਾਊ ਜੀ, ਫਿਰ ਇਹਦੀ ਕੀਮਤ ਕੀ ਮੁੱਲ ਜੇ?
ਇਹਦਾ ਵਿਕਣ ਨੂੰ ਤੇ ਭਾਵੇਂ ਜਿੰਨਾ ਦੁੱਧ ਆ ਸੱਜਰ ਆ, ਸਿਰਫ ਸਨਾਂਸਰ ਮੰਗ ਰਹੇ ਨਹੀਂ ਆਪਣਾ।
ਹਾਂ,
ਇਹ ਵਿਕਣ ਨੂੰ ਤੇ ਪਝੱਤਰ ਦੀ ਵੀ ਆ, ਸੱਤਰ ਦੀ ਵੀ ਆ, ਇਹ ਮਤਲਬ ਪੈਂਹਠ ਹਜ਼ਾਰ ਦੀ ਦੇ ਲਿਆਈ ਆ, ਉਹਦੇ ਚੋਂ ਛੋੜ ਛਪਾਈ ਆ।
ਪੈਂਹਠ ਹਜ਼ਾਰ ਦੀ। ਠੀਕ ਹੈ ਜੀ।
ਹਾਂਜੀ,
ਇੱਕ ਵਾਰੀ ਚੋਣ ਜਾਣ ਦਾ ਦੱਸ ਦਿਓ ਵੀ ਧਾਰ ਭੂਰ ਭਾਰ ਕੋਈ ਛੱਟਾ ਫੁਹਾਰਾ।
ਮੈਂ ਨਾ ਰਾਜ ਸਾਹਿਬ ਜਿਹਨੇ ਲੈਣੀ ਆ ਅਗਲਾ ਟਾਈਮ ਕੱਢ ਕੇ ਇਹਨੂੰ ਦੋ ਟਾਈਮ ਚੋ ਕੇ ਵੇਖੇ ਛੈ ਕੀ ਆ, ਦਸ ਕਿਲੋ ਤੋਂ ਦੁੱਧ ਬਾਹਰ ਹੋਊਗਾ।
ਹਾਂ,
ਕਿਉਂ ਆਪਾਂ ਉਹ ਦੱਸਣ ਦੇ ਜਿਹੜਾ ਚਵਾ ਦੇਣਾ ਉਸ ਤਰ੍ਹਾਂ ਭਾਵੇਂ ਗਿਆਰਾਂ ਦੱਸ ਦਈਏ।
ਠੀਕ ਹੈ ਜੀ, ਠੀਕ ਹੈ। ਹੂੰ, ਤੇ ਅੱਛਾ ਭਾਊ ਜੀ, ਜਿਹੜੀ ਆਹ ਝੋਟੀ ਆ ਅਗਲੀ ਆਪਾਂ।
ਹਾਂਜੀ, ਇਹ ਆਪਣੀ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ ਤੇ ਇਹਦੇ ਥੱਲੇ ਮਤਲਬ ਸਾਢੇ ਤਿੰਨ ਚਾਰ ਕਿਲੋ ਰਾਜ ਸਾਹਿਬ ਦੁੱਧ ਆ।
ਅੱਛਾ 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 ਜੀ, ਤੇ ਸਾਢੇ ਤਿੰਨ ਚਾਰ ਕਿਲੋ
ਹਾਂਜੀ, ਚਾਰ ਸਾਢੇ ਤਿੰਨ ਮੰਨ ਕੇ ਚੱਲੋ ਤੁਸੀਂ, ਅੱਠੀ ਪੈਰੀ।
ਇਹ ਅੱਠ ਪੈਰੀ ਆ। ਅੱਛਾ ਜੀ,
ਇਹਨੂੰ ਪੰਜਾਂ ਮਹੀਨਿਆਂ ਤੋਂ ਦਸ ਪੰਜ ਦਿਨ ਉੱਤੇ ਹੀ ਹੋ ਗਏ, ਜਾਣੀ ਕਿ ਮਤਲਬ ਚੈੱਕ ਕਰਾ ਲਈ ਆਪਾਂ ਪੱਕੀ ਦੇ।
ਆਪਾਂ ਚੈੱਕ ਕਰਾ ਲਈ ਆ। ਠੀਕ ਹੈ ਜੀ। ਲਓ ਤਾਂ ਵੈਸੇ ਹੁਣ ਪਹਿਲੇ ਸੂਬੇ 'ਚ ਚੱਲ ਰਹੀ ਨਾ, ਅੱਗੇ ਦੂਜੇ ਲਈ ਗੱਭਣ ਹੈ।
ਇਹ ਇਹਦਾ ਕੋਈ ਪਤਾ ਨਹੀਂ ਉਹ ਪਹਿਲੇ ਤੇ ਦਾ ਦੂਜੇ ਹੀ, ਇਹਦਾ ਇਹ ਨਹੀਂ ਕੋਈ ਮਤਲਬ ਆਈਡੀਆ ਐਵੇਂ ਰਾਜ ਸਾਹਿਬ ਆਖੀਏ ਨਹੀਂ ਕਿ ਪਿੱਛੋਂ ਆਈ, ਇਹਨਾਂ ਹੀ ਨਹੀਂ ਪੁੱਛਿਆ ਪਹਿਲੇ ਆ ਤੇ ਦੂਜੇ ਆ।
ਅੱਛਾ, ਲੈ ਵੀ ਲਓ ਵੀ ਦੋਸਤੋ, ਬਾਕੀ ਮੂੰਹ ਮੱਥੇ ਤੋਂ ਲੱਗਦਾ ਵੀ ਚਲੋ।
ਮੇਰੇ ਹਿਸਾਬ 'ਚ ਤੇ ਰਾਜ ਸਾਹਿਬ ਪਹਿਲੇ ਹੀ ਜਾਪਦੀ ਹੈ, ਗਾਂਹ ਦੂਜੇ ਜਾਪਦੀ ਹੈ, ਜਿਹੜੇ ਹਿਸਾਬ ਨਾਲ ਇਹਦਾ ਮਤਲਬ ਰੁੱਖ ਪੁਣਾ ਵਾ।
ਹਾਂ ਬਿਲਕੁਲ ਬਿਲਕੁਲ, ਦੇਖਿਓ ਕੋਈ।
ਬੰਦੇ
ਠੀਕ ਹੈ ਜੀ। ਸੋ ਪੰਜਾਂ ਮਹੀਨਿਆਂ ਦੀ ਗੱਭਣ ਆ ਦੋਸਤੋ, ਕੋਈ ਸਾਢੇ ਤਿੰਨ ਤਿੰਨ ਕਿਲੋ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ। ਆ ਤੋਰ ਲਓ, ਤੋਰ।
ਲੈ ਕੋਈ ਗੱਲ ਨਹੀਂ, ਲੈ ਆ। ਅੱਛਾ, ਮਿਲਦੀ ਇੱਕ ਟਾਈਮ ਜਿਹੜੀ ਅ- ਟੀਕੇ ਤੇ ਕਿ ਭਾੜਾ ਭੂੜਾ ਪਾਉਂਦੇ ਜੇ?
ਨਹੀਂ, ਇਹ ਟੀਕੇ ਤੇ ਮਿਲਦੀ ਰਾਜ ਸਾਹਿਬ, ਉਹਨਾਂ ਘਰੇ ਉਤਰਾ ਮਿਲਦੀ ਆ, ਆਪਾਂ ਨੂੰ ਟੀਕਾ ਲਾਉਣਾ ਪਿਆ ਵਾ।
ਅਹ ਲਓ ਵੀ ਸੋ ਦੋਸਤੋ, ਤੋਕੜ ਗੱਭਣਾ, ਠੀਕ ਆ, ਤਿੰਨ ਸਾਢੇ ਤਿੰਨ ਕਿਲੋ ਅੱਠੀ ਪੈਰੀ ਜਿਹੜਾ ਦੁੱਧ ਇਹਦੇ ਥੱਲੇ ਆ। ਬਾਕੀ ਪੰਜਾਂ ਕੁ ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਆ। ਆਪਣਾ ਕੋਈ ਵੀਰ।
ਤਿੰਨ ਤੋਂ ਬਾਹਰ ਹੀ ਆ ਰਾਜ ਸਾਹਿਬ, ਤਿੰਨ ਤੋਂ ਜਾਣੀ ਕਿ ਬਾਹਰ ਹੀ ਆ, ਸਾਢੇ ਕੁ ਤਿੰਨ ਆ ਪੱਕਾ ਮਲ।
ਅੱਛਾ, ਤਿੰਨ, ਠੀਕ ਹੈ ਜੀ। ਤੇ ਮੁੱਲ ਭਾਊ ਜੀ ਦਾ ਫਿਰ ਕੀ ਰਹੂ ਝੋਟੀ ਦਾ?
ਮੁੱਲ ਇਹਦਾ ਆਪਾਂ ਮਤਲਬ ਕੋਈ ਪਚਵੰਜਾ ਨਹੀਂ, ਪੰਜਾਹ ਹਜ਼ਾਰ ਚੋਂ ਕੋਈ ਮਾਨ ਤਾਨ ਜਾ ਕਰ ਦਾਂਗੇ।
ਪੰਜਾਹ ਹਜ਼ਾਰ ਚੋਂ।
ਪੰਜਾਹ ਹਜ਼ਾਰ ਚੋਂ ਛੋੜ ਛੱਪਾ ਜਾ ਕਰ ਦਾਂਗੇ ਕੋਈ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਪੰਜਾਹ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੈ। ਤੇ ਝੋਟੀ ਥੋੜਾ ਜਿਹਾ ਡਰਦੀ ਹੈ, ਨਵੀਂ ਥਾਂ ਤੇ ਆਇਆ ਪਸ਼ੂ, ਠੀਕ ਹੈ ਜੀ, ਥੋੜਾ ਜਿਹਾ ਡਰਦਾ ਜਦੋਂ ਆਪਾਂ ਕੋਲੇ ਜਾਂਦੇ ਆ ਵੈਸੇ। ਤੇ ਬਾਕੀ ਝੋਟੀ ਨਵੀਂ ਆ, ਦੂਜੇ ਸੂਬੇ ਲਈ ਕੋਈ ਵੀਰ ਗੱਭਣ ਮੰਨ ਸਕਦਾ ਵੈਸੇ, ਤੀਜੇ ਤੇ ਚਲੋ ਨਹੀਂ ਹੋ ਸਕਦੀ, ਬਾਕੀ ਅੱਗੇ ਕਿਸੇ ਵੀਰ ਦੀ ਸਮਝ ਆ ਵੇਖਣ ਮੁਤਾਬਕ। ਤੇ ਪਹਿਲੇ, ਠੀਕ ਹੈ ਜੀ, ਹਾਂ ਦੂਜੇ ਦੀ, ਹਾਂ ਦੂਜੇ ਦੀ ਆ।
ਮੇਰੇ ਹਿਸਾਬ 'ਚ ਪਹਿਲੀ ਆ, ਦੂਜੇ ਦੀ ਗੱਭਣ ਜਾਪਦੀ, ਜਿਹੜਾ ਚਿਹਰਾ ਮੋਹਰਾ ਨਾ।
ਤੇ ਆਹ ਦੋਸਤੋ ਤਿੰਨ ਕੁ ਕਿਲੋ, ਤਿੰਨ ਸਾਢੇ ਤਿੰਨ ਕਿਲੋ ਦੁੱਧ ਆ ਇਹਦੇ ਥੱਲੇ ਹੋਣਾ। ਅੱਛਾ ਭਾਊ ਜੀ, ਆਹ ਆਹ ਜਿਹੜੀ ਅਗਲੀ ਆਪਣੇ ਕੋਲ ਆ ਗਈ ਹੈ,
ਹਾਂਜੀ, ਇਹਦੇ ਥੱਲੇ ਰਾਜ ਸਾਹਿਬ ਸੱਤ ਕਿਲੋ ਦੁੱਧ।
ਸੱਤ ਕਿਲੋ ਦੁੱਧ ਆ ਤੇ ਹੈ ਵੀ ਬਿਨ ਬੱਚੇ ਤੋਂ ਅੱਜ।
ਹਾਂਜੀ, ਬਿਨ ਬੱਚੇ। ਉਹ ਤੈਨੂੰ ਦੱਸਾਂ, ਇਹਦੀ ਸਾਨੂੰ ਹਜ਼ਾਰ ਰੁਪਈਆ ਸਾਈ ਆਈ, ਪਿਛਲੀ ਵੀਡੀਓ 'ਚ ਪਾਈ ਆ।
ਅੱਛਾ,
ਮੁੜ ਕੇ ਉਹ ਆਂਦਾ ਮੈਨੂੰ ਤੇ ਪੈਂਡਾ ਬੜਾ ਪੈਂਦਾ। ਹੁਣ ਰਾਜ ਸਾਹਿਬ ਆਪਾਂ ਪੈਂਡੇ ਦਾ ਕੁਝ ਕਰ ਨਹੀਂ ਸਕਦੇ, ਹੈ ਕਿ ਨਹੀਂ ਗੱਲ?
ਆ ਬਿਲਕੁਲ ਬਿਲਕੁਲ ਬਿਲਕੁਲ।
ਇਹਦੀ ਹਜ਼ਾਰ ਰੁਪਈਆ ਸਾਈ ਆਈ ਆ ਤੇ ਇਹ ਮੱਝ ਟਕਾਈ ਆ। ਤਿੰਨੀ ਚੌਂ ਦਿਨੀ ਮੁੜ ਕੇ ਆਂਦਾ ਮੈਨੂੰ ਤੇ ਪੈਂਡਾ ਪੰਜ ਹਜ਼ਾਰ ਕਿਰਾਏ ਦਾ ਪੈਂਦਾ।
ਅੱਛਾ ਜੀ,
ਹੁਣ ਆਪਾਂ ਰਾਜ ਸਾਹਿਬ ਪੰਜ ਨਹੀਂ ਪਰ ਪਹਿਲਾਂ ਵੇਖਣਾ ਚਾਹੀਦਾ ਵਾ।
ਚਲੋ ਉਹ ਤਾਂ ਪਹਿਲਾਂ ਵੇਖਣਾ ਚਾਹੀਦਾ ਹਨਾ। ਅੱਛਾ, ਦੁੱਧ ਛੇ ਕਿਲੋ ਸੱਤ ਸੱਤ ਕਿਲੋ ਆ।
ਸੱਤ ਸੱਤ ਕਿਲੋ
ਤੇ ਕਿਵੇਂ ਪਹਾੜੇ ਤੇ ਦੋਵੇਂ ਟਾਈਮ ਹੀ ਆ?
ਕੱਟਾ ਛੱਡਣਾ, ਬਸ ਗੱਲ ਹੀ ਕੋਈ ਨਹੀਂ ਤੇ ਐ ਪੋਲੀ ਛੋਰ ਪੂਰੀ।
ਮਗਰ ਕੱਟਾ ਹੈਗਾ ਇਹਦੇ। ਅੱਛਾ, ਉਹ ਜਿਹੜਾ ਉਹ ਖਲੀ ਦਾ ਖਲੀ ਦਾ ਖਾਲੀ।
ਹਾਂ, ਖਾਲੀ ਖਾਲੀ ਦਾ ਉਹ ਤੈਨੂੰ ਦੱਸੀ ਗੱਲ, ਉਹ ਤੈਨੂੰ ਦੱਸਣ ਡਿਆ ਵਾ। ਆਪਾਂ ਤਦੇ ਵੀਰ ਦਾ ਪਿਛਲੀ ਵੀਡੀਓ ਚ ਵੀ ਪਾਈ ਆ ਤੇ ਇਹਦਾ ਹਜ਼ਾਰ ਰੁਪਇਆ ਸਾਈ ਆ, ਮੁੜ ਕੇ ਆਂਦਾ ਮੈਨੂੰ ਪੈਂਡਾ ਵੱਧ ਪੈਂਦਾ ਵਾ।
ਅੱਛਾ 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 ਅੱਛਾ, ਚਲੋ ਕੋਈ ਗੱਲ ਨਹੀਂ। ਲਓ ਦੋਸਤੋ, ਇੱਕ ਵਾਰੀ ਫੇਰ ਆਪਾਂ ਦਿਖਾ ਦਿੰਨੇ ਆ। ਕਿਸੇ ਵੀਰ ਨੇ ਸਾਈ ਬਹਿਨਾ ਕੀਤਾ ਸੀਗਾ, ਥੋੜਾ ਜਿਹਾ ਸਫ਼ਰ ਜਾਂ ਲੰਮ- ਆਪਣਾ ਡਿਸਟੈਂਸ ਵੇਖਦੇ ਹੋਏ ਸੌਦਾ ਛੱਡ ਦਿੱਤਾ ਸੀਗਾ ਵੀ ਚਲੋ ਕਿਰਾਏ ਭਾੜੇ ਦਾ ਕਿਤੇ ਜ਼ਿਆਦਾ ਖਰਚਾ ਪੈਂਦਾ ਹੋਊਗਾ। ਫਿਲਹਾਲ ਇੱਕ ਵਾਰੀ ਤੁਹਾਨੂੰ ਆਪਾਂ ਫੇਰ ਦਿਖਾ ਦਿੰਨੇ ਆ। ਕੋਈ ਸਾਢੇ ਛੇ ਸੱਤ ਸੱਤ ਦੇ ਦਰਮਿਆਨ ਜਿਹੜਾ ਇਹਦੇ ਥੱਲੇ ਹੁਣ ਦੁੱਧ, ਮਗਰ ਕੱਟਾ ਮੇਲ ਆ। ਕੱਟਾ ਵੀ ਤੁਹਾਨੂੰ ਦਿਖਾ ਦਾਂਗੇ। ਆਈਡੀਆ ਕੋਈ ਵੀਰ ਤੁਸੀਂ ਤਿੰਨ ਮਹੀਨੇ ਦਾ ਮੰਨ ਲਿਓ, ਸਾਢੇ ਤਿੰਨਾਂ ਦਾ ਮੰਨ ਲਿਓ, ਬੱਚਾ ਤੁਹਾਨੂੰ ਦਿਖਾ ਦਾਂਗੇ, ਠੀਕ ਆ। ਪੂਰਾ ਪਲਿਆ ਪਲੋਸਿਆ ਮਗਰ ਕੱਟਾ। ਆਹ ਮੂੰਹ ਮੱਥੇ ਤੇ ਤੁਸੀਂ ਵੇਖ ਸਕਦੇ ਜੇ, ਮੱਥ ਮੱਥੇ ਬੱਲ ਆ, ਠੀਕ ਆ। ਆਹ ਮੱਝ ਪੂਰੀ ਹੈਗੀ, ਠੀਕ ਆ। ਅੱਛਾ ਭਾਊ ਜੀ, ਪਿਛਲੀ ਵੀਡੀਓ ਦੇ ਵਿੱਚ ਇਹਦੀ ਕੀਮਤ ਕਿੰਨੀ ਪਾਈ ਸੀ?
ਇਹਦੀ ਪਾਈ ਆਪਾਂ ਕੀਮਤ ਪੰਜਾਹ ਤੇ ਛੇ
ਛਪੰਜਾ ਹਜ਼ਾਰ।
ਤੇ ਹਜ਼ਾਰ ਆਪਾਂ ਨੂੰ ਆਇਆ ਵਾ, ਹਜ਼ਾਰ ਉਹ ਡਾ ਦਿੰਨੇ, ਹਜ਼ਾਰ ਹੋਰ ਵੀ ਡਾ ਦਿੰਨੇ ਆ।
ਹਾਂ ਲੈ, ਹੂੰ
ਦੁੱਧ ਦੇ ਥੱਲੇ ਸੱਤ ਕਿਲੋ ਹੀ ਆ, ਐ ਪੂਰਾ ਅਗਲਾ ਜਿਹਨੇ ਖੜਨੀ ਭੈਣ ਭਰਾ ਨੇ ਐ ਸਿਆਈ ਬਿਆਨ ਤੋਂ ਬਿਨਾ ਆਖਦਾ ਤੇ ਚਵਾਵੇ ਭਾਵੇਂ ਬੇਸ਼ੱਕ।
ਤੇ ਇਹ ਚੁਰੰਜਾ ਚੁਰੰਜਾ ਦੀ ਹੁੰਦੀ ਫਿਰ ਹੁਣ?
ਆਹ ਚੁਰੰਜਾ ਹਜ਼ਾਰ ਚੋਂ ਬਸ ਦੋ ਸੌ ਰੁਪਇਆ ਛੋੜ ਹੀ ਰਾਜ ਸਿਆ, ਹੁਣ ਆਪਾਂ ਸਾਰੇ ਫਾਇ ਵੜਤੇ ਆ। ਬਾਕੀ ਇਹ ਮੱਝ ਵੀ ਨਵੀਂ ਆ, ਕੋਈ ਦੂਜੇ ਲਾ ਲੇ ਜਾਂ ਤੀਜੇ ਲਾ ਲੇ।
ਸਿੰਗਲ ਹੱਡੀ ਜਾ।
ਬਿਲਕੁਲ ਜੀ ਬਿਲਕੁਲ। ਲਓ ਸੂ ਸੂਏ ਦੋਸਤੋ, ਕੋਈ ਦੂਜੇ ਚਾਹੇ ਤੀਜੇ ਮੰਨ ਕੇ ਸੌਦਾ ਕਰ ਲਿਓ।
ਹਾਂਜੀ
ਕੱਟਾ ਵਿਖਾ ਦਈਏ ਤੁਹਾਨੂੰ, ਪਿਛਲੀ ਵੀਡੀਓ ਦੇ ਵਿੱਚ ਵੀ ਪਾਈ ਸੀ।
ਹਾਂਜੀ ਹਾਂਜੀ, ਤਦੇ ਜ਼ਿਕਰ ਕਰਤਾ ਨਾ।
ਆਹ ਕੱਟਾ ਮਗਰ, ਠੀਕ ਹੈ ਜੀ, ਆਹ ਵੇਖ ਸਕਦੇ ਜੀ।
ਹਾਂਜੀ ਹਾਂਜੀ
ਸੂਆ ਕੋਈ ਤਿੰਨਾਂ ਦਾ ਮੰਨ ਲਏ, ਚੌਂ ਦਾ ਮੰਨ ਲਿਆ, ਵੇਖੋ ਆਹ ਬੱਚਾ ਜੀ, ਕੋਈ ਪੰਜਾਂ ਦਾ ਮੰਨ ਲਏ। ਬਾਕੀ ਕੱਟਾ ਤੁਸੀਂ ਬਿਲਕੁਲ ਵੇਖ ਕੇ ਅੰਦਾਜ਼ਾ ਲਾ ਸਕਦੇ ਜੀ। ਠੀਕ ਹੈ ਜੀ। ਅੱਛਾ ਜੀ ਭਾਊ ਜੀ, ਇਹ ਚੁਰੰਜਾ ਦੀ ਹੋ ਜੂਗੀ ਹੈ, ਚੁਰੰਜਾ ਦੀ ਹੈ।
ਦੋ ਲੱਖ ਵਾਲੀ ਨਹੀਂ ਦੇਣੀਆਂ। ਹਾਂਜੀ, ਚੁਰੰਜਾ ਹਜ਼ਾਰ ਦੀ ਰਾਜ ਸਿਆ।
ਠੀਕ ਹੈ ਠੀਕ ਹੈ। ਇਹੋ ਪਸ਼ੂ ਸੀ ਅੱਜ ਆਪਣੇ ਕੋਲ।
ਹਾਂਜੀ, ਇਹੋ ਛੇਪ ਹੋਈ।
ਲਓ ਜੀ, ਇਹ ਦੋਸਤੋ ਛੇ ਪਸ਼ੂ ਸੀਗੇ, ਠੀਕ ਹੈ ਜੀ, ਤੇ ਹੋਲੀਆਂ ਤੇ ਆਫਰ ਆਈਆਂ।
ਹਾਂਜੀ ਰਾਜ
ਬਾਕੀ ਸਾਰੇ ਪਸ਼ੂ ਕੋਈ ਉੱਚੇ ਬੱਚੇ ਦੇ ਵਿੱਚ ਆ, ਕੋਈ ਬਿਨ ਬੱਚੇ ਤੋਂ ਪਹਾੜੇ ਤੇ ਆ, ਕੋਈ ਟੀਕੇ ਤੇ ਮਿਲਦਾ, ਠੀਕ ਹੈ ਜੀ। ਸੋ ਜਿੱਦਾਂ ਦੇ ਵੀ ਹੈਗੇ, ਕੀਮਤ ਛੋਟੀ ਆ। ਬਾਕੀ ਕੋਈ ਵੀਰ ਆਣ ਕੇ ਆਪਦੀ ਨਰਕ ਪਰਖ ਕਰ ਲੇ, ਤਸੱਲੀ ਕਰ ਲੇ, ਠੀਕ ਆ।
ਪੂਰੀ ਰਾਜ ਸਿਆ ਦਿਲੋਂ ਛੋਟੀ ਪਾਈ ਐ, ਕਦੀ ਨਫਾ ਨਹੀਂ ਲਿਆ ਕਿਸੇ ਤੋਂ।
ਹਾਂ ਹਾਂ
ਨਹੀਂ ਸਹੀ ਗੱਲ ਏ।
ਹਾਂ।
ਹਾਂ, ਪਤਲੀ ਮੱਝ ਤੇ ਚਿੜੀ
ਤੇ ਗੁਰਲਾਲ ਨੰਬਰ ਬੋਲ ਦਈਏ ਆਪਣੇ।
ਹਾਂਜੀ, ਜਰੂਰ ਵੀਰ ਜੀ।
ਹੈਗੀ ਪੰਤਾਲੀ ਦੀ ਉਤਰੇ ਹੀ ਜਾਣ ਵਾਲੀ ਦੂਜੇ ਕਿੱਦਾਂ ਨੂੰ ਮਾਰ ਦਿੰਦਾ ਤੇ
ਆਪਣਾ ਛਿਹੱਤਰ ਪੰਜ ਅੱਸੀ ਤਰਵੰਜਾ ਨੌ ਸਤਾਈ, ਅਠਾਨਵੇਂ ਪੰਜ ਤਰਵੰਜਾ ਬਾਨਵੇਂ ਸੱਤ
ਹਾਂ
ਯਾਰ ਕੋਈ ਚੈੱਕ ਨਹੀਂ ਕਰਾਈ, ਜਾਲ ਕੀਤੀ ਉਤਰਾ ਡੇਢ
ਸਤਾਹਠ, ਸੰਧੂ ਸਾਹਿਬ।
ਠੀਕ ਹੈ ਭਰਾ।
ਹਾਂਜੀ।
ਮਹੀਨਾ ਪੂਰਾ ਹੀ ਹੋ ਗਿਆ।
ਲਓ ਦੋਸਤੋ, ਫਿਲਹਾਲ ਇਹ ਪਸ਼ੂ ਸੀਗੇ ਭਾਊ ਅਨੋਖ ਸਿੰਘ ਉਹਨਾਂ ਦੇ ਕੋਲ, ਛੇ ਪਸ਼ੂ ਆ, ਛੇ ਛੇ ਪਸ਼ੂ ਆਪਾਂ ਤੁਹਾਨੂੰ ਦਿਖਾਤੇ ਆ।
ਹਾਂ,
ਤੇ ਬਾਕੀ ਕੋਈ ਵੀਰ ਵੇਖਣਾ ਚਾਹੁੰਦਾ ਦੂਰੋਂ ਨੇੜਿਓਂ ਆਣ ਕੇ ਆਪਣੀ ਤਸੱਲੀ ਕਰ ਸਕਦਾ, ਜਿੰਨਾ ਦੁੱਧ ਦੱਸਿਆ, ਠੀਕ ਹੈ ਜੀ। ਤੇ ਇੱਕ ਵਾਰੀ ਆਣ ਕੇ ਜ਼ਰੂਰ ਨਰਕ ਪਰਖ ਕਰ ਲਿਆ ਕਰੋ, ਬਾਅਦ ਵਿੱਚ ਦੋਸਤੋ ਕਿਸੇ ਤਰ੍ਹਾਂ ਦਾ ਕੋਈ ਲਾਂਭਾ ਦੇਣ ਦੀ ਜਾਂ ਗੁੰਜਾਇਸ਼ ਨਾ ਰਹਿ ਜੇ ਹੈ।
ਬਾਕੀ ਬਾਕੀ ਰਾਜ ਸਿਆ ਆਪਾਂ ਤੇ ਦਿੱਤੀ ਹੈ ਖਾਲੀ ਕਰਕੇ, ਜਿਹੜਾ ਲੈ ਜਾਊਗਾ ਉਹ ਯਾਦ ਹੀ ਕਰੇ, ਉਹ ਤੇ ਨਾ ਉਹਦੀ ਮਤਲਬ ਕਿਸਮਤ ਹੀ ਉਗੜਨ ਵਾਲੀ ਉਹ ਮਤਲਬ ਪੱਕਾ ਆਪਾਂ ਖਾਲੀ ਕਰਕੇ ਦਿੱਤੀ ਆ, ਪਰ ਉਹ ਮਤਲਬ ਸੂਣ ਵਾਲੀ ਆ।
ਹਾਂ ਬਿਲਕੁਲ ਬਿਲਕੁਲ।
ਅੱਜ ਡੇਢ ਮਹੀਨਾ ਹੋ ਗਿਆ, ਦਸਾਂ ਦਿਨਾਂ ਨੂੰ ਪੂਰਾ ਰਿਜ਼ਲਟ ਦੇ ਸਕਦੀ ਆ।
ਹੂੰ ਹੂੰ
ਹਾਂਜੀ ਹਾਂਜੀ,
ਪੰਦਰਾਂ ਦਿਨਾਂ ਨੂੰ ਮਤਲਬ।
ਹਾਂ ਬਿਲਕੁਲ ਨਿਕਲ ਵੀ ਸਕਦੀ ਆ।
ਉਹਦੀ ਜਾਣੀ ਕਿ ਅਸੀਂ ਜੇਰਾ ਨਹੀਂ ਕੀਤਾ, ਜਾਣੀ ਕਿ ਉਹ ਚੈੱਕ ਪਾਸ ਹੁੰਦੀ ਤੇ ਉਹ ਜਾਣੀ ਕਿ ਪਝੱਤਰ ਅੱਸੀ ਦੀ ਵੇਖਣ ਵਾਲੀ ਸੀ, ਪਰ ਅਸੀਂ ਆਖਿਆ ਚਲੋ ਕਿਸਮਤ ਕਿਸੇ ਦੀ ਵਿਚਾਰੇ ਦੀ।
ਹਾਂ ਬਿਲਕੁਲ ਬਿਲਕੁਲ। ਲਓ ਦੋਸਤੋ, ਵੈਸੇ ਡੇਢ ਕੁ ਮਹੀਨੇ ਦੀ ਅੱਧਾ ਸਮਾਂ ਕਰਮਾਂ ਵਾਲੀ ਲੈ ਗਈ, ਅੱਧੇ ਕੁ ਮਹੀਨੇ ਤੱਕ, ਡੇਢ ਕੁ ਮਹੀਨੇ ਤੱਕ ਚੈੱਕ ਹੋ ਜੂਗੀ ਹੈ।
ਹਾਂਜੀ, ਜਾਣੀ ਕਿ ਅੱਜ ਤੋਂ ਪੰਦਰਾਂ ਦਿਨਾਂ ਨੂੰ ਮਤਲਬ ਹੋ ਸਕਦੀ ਚੈੱਕ ਤੇ, ਪਰ ਆਪਾਂ ਤੇ ਖਾਲੀ ਕਰਕੇ ਦਿੱਤੀ ਨਾ ਇਸ ਵੇਲੇ।
ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਇਹ ਪਸ਼ੂ ਸੀਗੇ ਅੱਜ, ਠੀਕ ਆ, ਤੇ ਪੂਰੇ ਤੁਹਾਨੂੰ ਪਸ਼ੂ ਦਿਖਾਤੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।